LESSON 20 PART 1। ਇਸ ਵੀਡੀਓ ਦੇ ਵਿੱਚ ਅਸੀਂ ਦੇਖਾਂਗੇ ਡਾਕਟਰ ਕੋਲ ਕਹੀਆਂ ਜਾਣ ਵਾਲੀਆਂ ਗੱਲਾਂ, ਆਪਣੀ ਕੰਡੀਸ਼ਨ ਐਕਸਪਲੇਨ ਕਰਨੀ, ਡਾਕਟਰ ਨੇ ਕੀ ਰਿਕਮੈਂਡੇਸ਼ਨ ਸਾਨੂੰ ਦੇਣੀ ਆ ਉਹ ਬਿਨਾਂ ਹੈਜ਼ੀਟੇਸ਼ਨ ਦੇ ਸਮਝਣੀ ਔਰ ਬਿਨਾਂ ਕਿਸੇ ਹੈਜ਼ੀਟੇਸ਼ਨ ਦੇ ਆਪਣੀ ਗੱਲ ਆਪਣੇ ਡਾਕਟਰ ਨੂੰ ਦੱਸਣੀ। ਸੋ ਇਸ ਵੀਡੀਓ ਦੇ ਵਿੱਚ ਹਰ ਇੱਕ ਬਿਮਾਰੀ, ਹਰ ਇੱਕ ਗੱਲ, ਹਰ ਇੱਕ ਦਵਾਈ ਉਹਦਾ ਜ਼ਿਕਰ ਕੀਤਾ ਹੋਇਆ ਆ, ਵੇਖਣਾ ਨਾ ਭੁੱਲਣਾ। LESSON ਨੰਬਰ 20 PART 1 ਅਸੀਂ ਸਟਾਰਟ ਕਰਦੇ ਹਾਂ। ਇਸ ਤੋਂ ਪਹਿਲਾਂ LESSON ਨੰਬਰ 20 ਜ਼ਰੂਰ ਦੇਖਿਓ, ਉਹਦੇ ਵਿੱਚ ਪੂਰੇ ਬਾਡੀ ਦੇ ਪਾਰਟਸ ਇਨ italian, ਕਿਉਂਕਿ ਜਦੋਂ ਅਸੀਂ ਡਾਕਟਰ ਕੋਲ ਜਾਵਾਂਗੇ ਸੋ ਆਬਵੀਅਸ ਆ ਕਿ ਸਾਨੂੰ ਦੱਸਣਾ ਪੈਣਾ ਸਾਡੀ ਲੱਤ, ਬਾਂਹ, ਸਿਰ ਕੀ ਪੀੜ ਹੁੰਦਾ। ਸੋ ਉਹਦੇ ਲਈ LESSON ਨੰਬਰ 20 ਦੇਖਣਾ ਨਾ ਭੁੱਲਣਾ ਔਰ ਡਾਕਟਰ ਕੋਲ ਜਾ ਕੇ ਅਸੀਂ ਕੀ ਕਹਿਣਾ ਉਹਦੇ ਲਈ LESSON ਨੰਬਰ 20 PART 1 ਸਟਾਰਟ ਕਰਦੇ ਹਾਂ। ਸੋ ਡਾਕਟਰ ਕੋਲ ਜਾਣ ਨੂੰ ਕੀ ਕਹਿੰਦੇ ਆ? Andare dal dottore। ਡਾਕਟਰ ਕੋਲ ਜਾਣਾ andare dal dottore। ਮੈਂ ਡਾਕਟਰ ਕੋਲ ਜਾਂਦਾ ਜਾਂ ਮੈਂ ਡਾਕਟਰ ਕੋਲ ਜਾਣਾ, ਉਹਨੂੰ ਕੀ ਕਵਾਂਗੇ? Io vado dal dottore। ਮੈਂ ਜਾਊਂਗੀ ਡਾਕਟਰ ਕੋਲ, andrò dal dottore। Sono andato dal dottore। ਮੈਂ ਡਾਕਟਰ ਕੋਲ ਗਈ ਹਾਂ, ਉਹਨੇ ਤਾਂ ਹੀ ਮੈਡੀਸਿਨ ਦਿੱਤੀ ਆ। ਸੋ ਡਾਕਟਰ ਕੋਲ ਜਾਣਾ ਪ੍ਰੈਜ਼ੈਂਟ ਦੇ ਵਿੱਚ, ਪਾਸਟ ਦੇ ਵਿੱਚ ਤੇ ਫਿਊਚਰ ਦੇ ਵਿੱਚ। Io vado, sono andato, andrò। ਜਾਣਾ ਕਿਉਂ ਆ? Perché। ਜਾਣਾ ਇਸ ਲਈ ਆ ਕਿਉਂਕਿ ਮੈਂ ਠੀਕ ਨਹੀਂ ਆ, ਮੈਂ ਬਿਮਾਰ ਆ, ਮੈਨੂੰ ਲੱਗ ਰਿਹਾ ਕਿ ਮੈਂ ਬਿਮਾਰ ਆ। ਉਹਨੂੰ ਕੀ ਕਵਾਂਗੇ? Sento male, ਜਾਂ ਆਪਾਂ ਕਹਿ ਸਕਦੇ ਹਾਂ sto male, ਮੈਂ ਠੀਕ ਨਹੀਂ ਆ। Non sto bene, ਮੈਂ ਠੀਕ ਨਹੀਂ ਆ। ਜਾਂ ਇੱਕ ਹੋਰ ਕੰਡੀਸ਼ਨ ਆ ਜਾਂਦੀ ਆ ਜਿਹਨੂੰ ਕਿ ਆਪਾਂ ਕਹਿੰਦੇ ਆ sono malato ਜਾਂ sono malata। ਇਹ ਅਕੋਰਡਿੰਗ ਟੂ ਜੈਂਡਰ ਆਏਗਾ, ਬੁਆਏ ਲਈ ਹੋਰ ਔਰ ਗਰਲ ਲਈ ਹੋਰ। ਸੋ ਇਹਨਾਂ ਚੌਵਾਂ ਦੇ ਵਿੱਚੋਂ ਅਸੀਂ ਕੁਝ ਵੀ ਕਹਿ ਸਕਦੇ ਹਾਂ, Sento male, sto male, non sto bene, sono malato ਜਾਂ sono malata। So for example ਮੈਨੂੰ ਫੀਵਰ ਆ, ਕੋਲਡ ਆ, ਜ਼ੁਕਾਮ ਆ, ਖੰਘ ਆ, ਇਨਫੈਕਸ਼ਨ ਹੋਈ ਆ, ਵੋਮਿਟਿੰਗ ਆ ਰਹੀ ਆ। ਸੋ ਉਹਨੂੰ ਜਦੋਂ ਵੀ ਆਪਾਂ ਕਹਿਣਾ ਤੇ ਉਹਨੂੰ ਆਪਾਂ verbo avere use ਕਰਦੇ ਆ। ਮਤਲਬ ਅਸੀਂ ਕੋਈ ਵੀ ਚੀਜ਼ ਕਹਿਣੀ ਉਹਦੇ ਲਈ ਅਸੀਂ ਯੂਜ਼ ਕਰਾਂਗੇ ho, hai, ha, abbiamo, avete, hanno। ਸੋ ਕੋਈ ਵੀ ਆਪਾਂ ਚੀਜ਼ ਕਹਿਣੀ ਆ, ਅਗਰ ਇਹ verbo avere ਕਿਵੇਂ ਯੂਜ਼ ਕਰਨੀ ਹੈ ਨਹੀਂ ਪਤਾ, ਉਹਦੇ ਲਈ ਤੁਸੀਂ ਅਲੱਗ ਤੋਂ ਮੇਰੀ ਵੀਡੀਓ ਦੇਖ ਸਕਦੇ ਹੋ YouTube channel ਦੇ ਉੱਪਰ। ਸੋ ਫੋਰ ਐਗਜ਼ਾਮਪਲ ਮੈਨੂੰ ਬੁਖਾਰ ਆ, ਮੈਂ ਕਹੂੰਗੀ ho la febbre, ਤੈਨੂੰ ਬੁਖਾਰ ਆ, hai la febbre। ਜ਼ੁਕਾਮ ਆ, raffreddore। ਜ਼ੁਕਾਮ ਨੂੰ ਕੀ ਕਹਿੰਦੇ ਆ? Raffreddore, ho il raffreddore।
ਮੈਨੂੰ ਜ਼ੁਕਾਮ ਆ। Tosse ਖੰਘ, Ho la tosse, ਮੈਨੂੰ ਖੰਘ ਆ। ਸੋ ਡਾਕਟਰ ਨੂੰ ਜਾ ਕੇ ਅਸੀਂ ਦੱਸਣਾ ਕਿ ਮੈਨੂੰ ਖੰਘ ਲੱਗੀ ਹੋਈ ਆ, Ho la tosse। Flu, flu, flu ਦਾ ਮਤਲਬ ਹੁੰਦਾ ਹੈ ਕਿ ਮੈਨੂੰ ਫੀਵਰ ਵੀ ਆ, ਮੈਨੂੰ ਜ਼ੁਕਾਮ ਵੀ ਆ, ਮੈਨੂੰ ਖੰਘ ਵੀ ਆ। ਸੋ ਉਹਨੂੰ ਕੀ ਕਹਿੰਦੇ ਆ? Influenza, l'influenza, ho l'influenza, ਮੈਨੂੰ ਫਲੂ ਹੋ ਗਿਆ ਬਈ। ਨੌਜ਼ੀਆ, ਨੌਜ਼ੀਆ ਦਾ ਮਤਲਬ ਹੁੰਦਾ ਪੇਟ ਖਰਾਬ ਹੋਣਾ, ਵੋਮਿਟਿੰਗ ਆਉਣੀ ਆ। ਸੋ ਇਹਨੂੰ ਕੀ ਕਹਿੰਦੇ ਆ? Nausea, ho la nausea, ਮੈਨੂੰ ਨੌਜ਼ੀਆ ਹੋਇਆ ਆ। ਸੋ ਇਹਨੂੰ ਆਪਾਂ ਵੋਮਿਟਿੰਗ ਵੀ ਕਹਿ ਸਕਦੇ ਅਗਰ ਕੱਲੀਆਂ ਵੋਮਿਟਿੰਗਸ ਨੇ। ਸੋ ਨੌਜ਼ੀਆ ਦਾ ਮਤਲਬ ਵੀ ਇਹੀ ਹੁੰਦਾ, ਪੇਟ ਖਰਾਬ ਹੋਣ ਕਰਕੇ ਜਦੋਂ ਸਾਨੂੰ ਵੋਮਿਟਿੰਗ ਵਗੈਰਾ ਆਉਂਦੀਆਂ ਆ। ਸੋ ਫੋਰ ਐਗਜ਼ਾਮਪਲ ਹੁਣ ਨੈਕਸਟ ਆ ਗਿਆ, ਸਿਰ ਪੀੜ ਹੋ ਰਹੀ ਆ, ਕੰਨ ਪੀੜ, ਦੰਦ ਪੀੜ, ਕੁਝ ਵੀ ਅਸੀਂ ਕਹਿਣਾ। ਸੋ ਇਹ ਜਿਹੜੀਆਂ ਚੀਜ਼ਾਂ ਮੈਂ ਲਿਖੀਆਂ ਹੋਈਆਂ, ਇਹਨਾਂ ਦੀ ਪੀੜ ਆਪਾਂ O I ਆ ਦੇ ਨਾਲ ਐਕਸਪਲੇਨ ਕਰਨੀ ਆ। ਔਰ ਪੀੜ ਨੂੰ ਕੀ ਕਵਾਂਗੇ? Mal di। ਜਿਵੇਂ ਮੇਰਾ ਸਿਰ ਪੀੜ ਹੋ ਰਿਹਾ, Ho mal di testa, ਤੇਰੇ ਸਿਰ ਪੀੜ ਹੋ ਰਹੀ ਆ, Hai mal di testa। Orecchio ਕਹਿੰਦੇ ਆ ਕੰਨ ਨੂੰ। ਮੈਂ ਫੇਰ ਰਿਪੀਟ ਕਰ ਰਹੀ ਹਾਂ, LESSON 20 ਜ਼ਰੂਰ ਦੇਖਿਓ, ਉਹਦੇ ਵਿੱਚ parts of body in Italian explain ਕੀਤੇ ਹੋਏ ਨੇ। ਕੰਨ ਪੀੜ ਹੋ ਰਹੀ ਆ, Ho mal di orecchio, ho mal di orecchio, ਮੈਨੂੰ ਮੇਰੇ ਕੀ ਹੋ ਰਹੀ ਆ? ਕੰਨ ਪੀੜ ਹੋ ਰਹੀ ਆ। Denti, ਦੰਦਾਂ 'ਚ ਪੀੜ, Ho mal di denti, ਮੇਰੇ ਦੰਦਾਂ 'ਚ ਪੀੜ ਹੋ ਰਹੀ ਆ। Schiena, schiena ਕਹਿੰਦੇ ਬੈਕ ਪੇਨ ਨੂੰ, ਲੱਕ ਦੇ ਵਿੱਚ ਜਿਹੜੀ ਸਾਡੇ ਪੀੜ ਹੁੰਦੀ ਆ। Ho mal di schiena, ਮੇਰੇ ਲੱਕ ਪੀੜ ਹੋ ਰਹੀ ਆ, ਕਮਰ ਦਰਦ ਹੋ ਰਹੀ ਆ, ਜਾਂ ਬੈਕ ਰੀੜ ਦੀ ਹੱਡੀ ਉੱਥੇ ਪੀੜ ਹੋ ਰਹੀ ਆ, ਉਹਨੂੰ ਕੀ ਕਹਿੰਦੇ ਆ? Ho mal di schiena। Pancia, pancia belly, ਪੇਟ, Ho mal di pancia, ਮੇਰੇ ਪੇਟ ਦਰਦ ਹੋ ਰਹੀ ਆ। ਸੋ ਇੱਕ ਤਰੀਕਾ ਅਸੀਂ ਹੁਣੇ ਪੜ੍ਹ ਕੇ ਆਏ ਆ, ਜੇ ਅਸੀਂ ਕਹਿਣਾ ਮੇਰੇ ਸਿਰ ਪੀੜ ਹੋ ਰਹੀ ਆ, ਦੰਦ ਪੀੜ, ਕੰਨ ਪੀੜ, ਉਹਦੇ ਲਈ ਆਪਾਂ ਯੂਜ਼ ਕਰਾਂਗੇ mal di। ਇਹਨੂੰ ਆਪਾਂ ਹੋਰ ਇੱਕ ਤਰੀਕੇ ਦੇ ਨਾਲ ਵੀ ਕਹਿ ਸਕਦੇ ਹਾਂ, Fa male, ਮੇਰਾ ਸਿਰ male ਆ। Mi fa male la testa, mi fa male ਮੇਰਾ ਸਿਰ ਪੀੜ, ti fa male ਤੇਰਾ, ਤੇਰੇ ਪੀੜ, si fa male ਉਹਦੇ ਪੀੜ। ਸੋ testa ਮੇਰੇ ਸਿਰ ਪੀੜ ਹੋ ਰਹੀ ਆ, mi fa male la testa। Braccio ਬਾਂਹ ਨੂੰ ਕਹਿੰਦੇ ਆ, ਮੇਰੇ ਬਾਂਹ ਨੂੰ ਪੀੜ ਹੋ ਰਹੀ ਆ, mi fa male il braccio। Mano ਹੱਥ, ਮੇਰੇ ਹੱਥ ਨੂੰ ਪੀੜ ਹੋ ਰਹੀ ਆ, mi fa male la mano।
Ginocchio, ਗੋਡਾ। Mi fa male il ginocchio, ਮੇਰੇ ਗੋਡੇ ਨੂੰ ਪੀੜ ਹੋ ਰਹੀ ਆ। ਸੋ mi fa male ਅਸੀਂ ਪੜਿਆ, ਇਹਦੇ ਵਿੱਚ ਜਦੋਂ ਸਾਡੀ ਇੱਕ ਇੱਕ ਚੀਜ਼ ਪੀੜ ਕਰਦੀ, ਇੱਕ ਬਾਂਹ ਪੀੜ ਕਰ ਰਹੀ ਆ, ਇੱਕ ਅੱਖ ਪੀੜ ਕਰ ਰਹੀ ਆ, ਇੱਕ ਕੰਨ ਪੀੜ ਕਰ ਰਹੀ ਆ, ਤੇ ਕੀ ਕਵਾਂਗੇ ਜੇ ਸਾਡੇ ਦੋਵੇਂ ਕੰਨਾਂ 'ਚ ਪੀੜ ਆ, ਦੋਵੇਂ ਬਾਹਾਂ 'ਚ ਪੀੜ ਆ, ਦੋਵਾਂ ਲੱਤਾਂ 'ਚ ਪੀੜ ਆ, ਦੋਵੇਂ ਗੋਡੇ ਪੀੜ ਹੋ ਰਹੇ? ਉਹਦੇ ਲਈ ਅਸੀਂ ਕਵਾਂਗੇ mi fanno male, ਮੇਰੇ ਅੱਖਾਂ 'ਚ ਦਰਦ ਹੋ ਰਹੀ ਆ। Mi fanno male le orecchie। Braccia, ਇੱਕ ਹੁੰਦੀ ਆ braccio ਤੇ ਦੋ ਹੁੰਦੀਆਂ braccia। ਸੋ ਮੇਰੇ ਦੋਵਾਂ ਬਾਹਾਂ 'ਚ ਪੀੜ ਆ। Mi fanno male le braccia। ਇੱਕ ਹੁੰਦਾ mano, ਦੋ ਹੁੰਦੇ mani। Mi fanno male le mani, ਮੇਰੇ ਹੱਥ ਦਰਦ ਹੋ ਰਹੇ ਆ। Gambe, ਲੱਤਾਂ ਪੀੜ। Mi fanno male le gambe, ਮੇਰੇ ਲੱਤਾਂ 'ਚ ਦਰਦ ਹੋ ਰਹੀ ਆ। ਓਕੇ, ਹੁਣ ਅਸੀਂ ਡਾਕਟਰ ਕੋਲ ਗਏ ਆ, ਡਾਕਟਰ ਕੋਲ ਜਾਣਾ, andare dal dottore। ਮੈਂ ਡਾਕਟਰ ਕੋਲ ਗਈ ਆ। ਸੋ ਡਾਕਟਰ ਮੈਨੂੰ ਕਹਿੰਦਾ si siede, ਇਹਦਾ ਮਤਲਬ ਕੀ ਆ? ਬਹਿ ਜਾ, ਜਾਂ siediti, ਬੈਠ ਜਾਓ। ਹੁਣ ਮੈਨੂੰ ਸਭ ਤੋਂ ਪਹਿਲਾ ਸਵਾਲ ਪੁੱਛੂਗਾ ਕਿ ਤੂੰ ਆਇਆ ਕਿਉਂ ਆ? ਉਹਦੇ ਲਈ ਕੀ ਪੁੱਛੂਗਾ? Cosa ti è successo, ਤੈਨੂੰ ਕੀ ਹੋਇਆ ਆ? Cosa ti è successo ਜਾਂ che succede, ਕੀ ਹੁੰਦਾ ਆ? ਸਿਰ ਪੀੜ ਹੁੰਦੀ ਆ, ਕੀ ਹੁੰਦਾ ਆ? ਸੋ cosa ti è successo, ਤੈਨੂੰ ਕੀ ਹੋਇਆ ਆ? Che succede, ਕੀ ਹੁੰਦਾ ਆ? ਓਕੇ, ਸੋ ਫੋਰ ਐਗਜ਼ਾਮਪਲ ਮੈਂ ਕਿਹਾ ਆ ho mal di testa, ਮੈਨੂੰ ਕੀ ਆ? ਮੇਰੇ ਸਿਰ ਪੀੜ ਹੋ ਰਹੀ ਆ। ਹੁਣ ਅਗਲਾ ਸਵਾਲ ਡਾਕਟਰ ਕੀ ਪੁੱਛ ਸਕਦਾ ਆ? Da quando। Da quando ਦਾ ਮਤਲਬ ਆ ਕਦੋਂ ਤੋਂ। Ha questi sintomi, ਤੈਨੂੰ ਇਹ ਜਿਹੜੇ ਲੱਛਣ ਕਦੋਂ ਤੋਂ ਆ? ਮਤਲਬ ਤੇਰੇ ਸਿਰ ਪੀੜ, ਬੁਖਾਰ, ਢਿੱਡ ਪੀੜ ਜੋ ਵੀ ਹੋ ਰਹੀ ਆ, ਤੈਨੂੰ ਕਦੋਂ ਤੋਂ ਆ? ਓਕੇ, ਮੈਂ ਕਿਹਾ da due giorni, ਦੋਵਾਂ ਦਿਨਾਂ ਤੋਂ ਆ। Questa cosa è successa altre volte? ਤੈਨੂੰ ਇਹ ਪਹਿਲਾਂ ਵੀ ਕਦੀ ਹੋਇਆ? Succede, ਜਿਵੇਂ ਅਸੀਂ ਪਿੱਛੇ ਪੜਿਆ, succede ਦਾ ਮਤਲਬ ਆ ਹੋਣਾ, successo ਦਾ ਮਤਲਬ ਹੋਇਆ। ਹੁਣ ਉਹ ਮੈਨੂੰ ਪੁੱਛ ਰਿਹਾ ਡਾਕਟਰ, questa cosa, ਇਹ ਵਾਲੀ ਗੱਲ ਜਿਹੜੀ ਤੇਰੇ ਸਿਰ ਪੀੜ ਹੋ ਰਹੀ ਆ, ਇਹ successa, ਇਹ ਹੋਈ ਆ, altre volte, ਪਹਿਲਾਂ ਵੀ? No, non è mai successo, ਨਹੀਂ, ਕਦੇ ਨਹੀਂ ਹੋਈ। Altri sintomi ਦਾ ਮਤਲਬ ਹੁੰਦਾ ਆ ਹੋਰ ਲੱਛਣ, sintomi ਲੱਛਣ, ਮਤਲਬ ਕਿਹੜੇ ਸਿੰਪਟਮਸ ਨੇ। ਓਕੇ, ਹੁਣ ਡਾਕਟਰ ਕਿੰਨਾ ਚੀਜ਼ਾਂ ਦੇ ਨਾਲ ਮੈਨੂੰ ਚੈੱਕ ਕਰ ਸਕਦਾ? ਸਭ ਤੋਂ ਪਹਿਲਾਂ ਉਹਦੇ ਕੋਲ ਹੁੰਦਾ ਸਟੈਥੋਸਕੋਪੀਓ। ਸਟੈਥੋਸਕੋਪੀਓ ਹੁੰਦਾ ਆ ਜੋ ਵੀ ਚੈੱਕ ਕਰਨ ਲਈ ਜ਼ੁਕਾਮ, ਖੰਘ ਵਗੈਰਾ। ਤੇਰਮੋਮੀਟਰੋ, ਤੇਰਮੋਮੀਟਰੋ ਕੀ ਹੁੰਦਾ ਆ? ਬੁਖਾਰ ਚੈੱਕ ਕਰਨ ਲਈ ਥਰਮਾਮੀਟਰ। ਔਰ ਜੇ ਅਸੀਂ ਆਪਣਾ ਬੀਪੀ ਵਗੈਰਾ ਚੈੱਕ ਕਰਨਾ ਆ, ਉਹਨੂੰ ਕੀ ਕਹਿੰਦੇ ਆ? Pressione sanguigna, pressione sanguigna।
ਓਕੇ, ਹੁਣ ਡਾਕਟਰ ਚੈੱਕ ਕਰੂਗਾ, ਬੁਖਾਰ ਚੈੱਕ ਕਰਨ ਨੂੰ ਕੀ ਕਹਿੰਦੇ ਆ? Misurare la temperatura. Misurare la temperatura. For example, doctor ਨੂੰ ਤੁਸੀਂ ਕਿਹਾ ਕਿ ਬੁਖਾਰ ਆ, ਹੁਣ ਡਾਕਟਰ ਕਹੂਗਾ ਕਿ Aspetta, misuro la temperatura, ਕਿ ਮੈਂ ਤੇਰਾ ਚੈੱਕ ਕਰਦਾ ਟੈਂਪਰੇਚਰ। Il termometro mostrato 39 gradi, ਕਹਿੰਦਾ ਇਹ ਤੇ 39 ਗ੍ਰਾਦੀ ਦੱਸਣ ਡਿਆ, ਇਹਦਾ ਮਤਲਬ ਕਿ ਹਾਂ ਤੈਨੂੰ ਬੁਖਾਰ ਆ ਤੇ ਤੈਨੂੰ ਦਵਾਈ ਦੀ ਲੋੜ ਆ। Misurare la pressione, ਜੇ ਅਸੀਂ ਆਪਣਾ ਬੀਪੀ ਚੈੱਕ ਕਰਨਾ ਉਹਨੂੰ ਵੀ ਕੀ ਕਵਾਂਗੇ? Misurare la pressione। ਮੈਂ ਆਪਣਾ ਬੀਪੀ ਚੈੱਕ ਕਰਦੀ ਆ, io misuro la pressione। ਜੇ ਤੇ ਨਾਰਮਲ ਆ ਤੇ ਮੈਂ ਕਹੂੰਗੀ è normale, ਜਾਂ ਜੇ ਡਾਕਟਰ ਨੇ ਚੈੱਕ ਕੀਤਾ è normale। ਤੇ ਜੇ ਨਾਰਮਲ ਨਹੀਂ, ਵਧਿਆ ਹੋਇਆ ਹੈ, è alto, è più basso, ਬਹੁਤ ਘਟਿਆ ਹੋਇਆ ਆ। ਜੇ ਕੁਝ ਵੀ ਨਹੀਂ ਹੋਇਆ, ਇਹ ਨਾਰਮਲ ਆ, ਮੇਰਾ ਨਾ ਬੁਖਾਰ ਆ, ਨਾ ਮੈਨੂੰ ਕੋਈ ਮੇਰਾ ਬੀਪੀ ਵਗੈਰਾ ਵੀ ਬਿਲਕੁਲ ਠੀਕ ਆ, Non c'è nulla di cui preoccuparsi, ਕੁਝ ਨਹੀਂ ਹੈਗਾ ਟੈਨਸ਼ਨ ਵਾਲਾ, Tranquilla, tension free ਰਹਿ। ਓਕੇ, ਸੋ ਬਿਮਾਰੀਆਂ ਅਤੇ ਉਹਨਾਂ ਦੇ ਲੱਛਣ। ਫੋਰ ਐਗਜ਼ਾਮਪਲ, ਮੈਨੂੰ ਫੇਬਰੇ ਹੋਇਆ, ਫੇਬਰੇ ਦੇ ਨਾਲ ਮੈਨੂੰ ਖੰਘ ਲੱਗ ਸਕਦੀ ਆ ਜਾਂ ਜ਼ੁਕਾਮ ਹੋ ਸਕਦਾ। ਔਰ ਜੇ ਮੈਨੂੰ ਜ਼ੁਕਾਮ ਹੋਇਆ, ਜ਼ੁਕਾਮ ਦਾ ਸਭ ਤੋਂ ਪਹਿਲਾ ਲੱਛਣ ਕੀ ਹੁੰਦਾ? ਛਿੱਕਾਂ ਮਾਰਨੀਆਂ। ਸੋ ਛਿੱਕਾਂ ਨੂੰ ਕੀ ਕਹਿੰਦੇ ਆ? Starnuti। Starnuti, ਛਿੱਕਾਂ, starnuti। Tosse, tosse ਖੰਘ। ਖੰਘ ਦੇ ਨਾਲ ਸਭ ਤੋਂ ਪਹਿਲਾਂ ਕਿਹੜੀ ਚੀਜ਼ ਪੀੜ ਹੁੰਦੀ ਆ? Mal di gola, ਗਲ ਪੀੜ, mal di gola। ਫੇਬਰੇ ਦੇ ਨਾਲ ਸਾਨੂੰ raffreddore ਤੇ tosse ਹੋ ਸਕਦਾ, ਔਰ tosse ਦੇ ਨਾਲ ਗਲ ਦਾ ਪੀੜ ਹੋਣ ਨੂੰ ਕੀ ਕਹਿੰਦੇ ਆ? Mal di gola। ਔਰ raffreddore ਦੇ ਨਾਲ ਛਿੱਕਾਂ ਦੇ ਆਉਣ ਨੂੰ ਕੀ ਕਹਿੰਦੇ ਆ? Starnuti। ਅਗਰ ਵੀਡੀਓ ਵਧੀਆ ਲੱਗੀ ਤਾਂ ਜਰੂਰ ਸਬਸਕ੍ਰਾਈਬ, ਸ਼ੇਅਰ ਜਰੂਰ ਕਰਿਓ, ਲਾਈਕ ਜਰੂਰ ਕਰਿਓ। ਬਿਮਾਰੀਆਂ ਤੇ ਉਹਨਾਂ ਦੇ ਲੱਛਣ। ਸੋ ਜੇ ਮੈਨੂੰ ਫੇਬਰੇ ਆ ਜਾਂ tosse ਆ, ਉਹਦੇ ਲਈ ਮੈਨੂੰ ਕਿਹੜੀਆਂ ਚੀਜ਼ਾਂ ਜਿਹੜੀਆਂ ਡਾਕਟਰ ਕਹਿਣ ਲਈ ਕਹਿ ਸਕਦਾ ਹੈ ਕਿ ਜਿਹਦੇ ਨਾਲ ਮੈਂ ਠੀਕ ਹੋਵਾਂ? ਜਿਹਦੇ ਫੇਬਰੇ ਆ, Devi riposarti il più possibile। Riposare ਹੁੰਦਾ ਰੈਸਟ ਕਰਨੀ, ਤੈਨੂੰ ਰੈਸਟ ਕਰਨੀ ਚਾਹੀਦੀ ਆ ਜਿੰਨੀ ਜ਼ਿਆਦਾ ਹੋ ਸਕਦੀ ਆ। ਸੋ riposare word use ਕਰ ਸਕਦਾ ਡਾਕਟਰ। Riposarti ਦਾ ਮਤਲਬ ਤੂੰ ਰੈਸਟ ਕਰ। ਤੇ ਜਾਂ ਜੇ tosse ਆ ਤੇ ਫਿਰ ਮੈਨੂੰ ਕੀ ਕਹੂਗਾ? Fare i gargarismi। Gargarismi ਦਾ ਮਤਲਬ ਹੁੰਦਾ ਗਰਾਰੇ ਕਰੀ ਦੋ ਤਿੰਨ ਵਾਰੀ। Gargarismi ਗਰਾਰੇ ਕਰਨਾ, fare i gargarismi।
Riposare, gargarismi. Okay, ਹੁਣ ਨੈਕਸਟ ਆ ਗਈ ਚੈਸਟ ਪੇਨ। ਚੈਸਟ ਪੇਨ ਨੂੰ, ਛਾਤੀ ਦੇ ਵਿੱਚ ਦਰਦ ਹੋਣ ਨੂੰ ਕੀ ਕਵਾਂਗੇ ਆਪਾਂ ਡਾਕਟਰ ਕੋਲ ਜਾ ਕੇ? Dolore al petto, dolore al petto, ਛਾਤੀ 'ਚ ਦਰਦ ਹੋ ਰਹੀ ਆ। ਜੇ ਬਾਂਹ ਜਾਂ ਲੱਤ ਟੁੱਟ ਗਈ ਆ, ਸੋ ਡਾਕਟਰ ਨੂੰ ਕੀ ਕਵਾਂਗੇ? Il mio braccio è rotto, la mia gamba è rotta। Rotto ਟੁੱਟਣਾ। ਓਕੇ, ਫੋਰ ਐਗਜ਼ਾਮਪਲ ਕਿ ਹੱਥ ਸੜ ਗਿਆ ਆ, ਸੋ ਡਾਕਟਰ ਕੋਲ ਜਾ ਕੇ, ਡਾਕਟਰ ਕੋਲ ਦਵਾਈ ਲੈਣ ਟਾਈਮ ਆਪਾਂ ਕੀ ਕਵਾਂਗੇ? Bruciare la mano, dottore, bruciare la mano, ਕਿ ਮੇਰਾ ਹੱਥ ਸੜ ਗਿਆ ਆ। ਜੇ ਸੋਜ ਪੈ ਗਈ ਆ ਲੱਤਾਂ ਦੇ ਵਿੱਚ, ਪੈਰਾਂ ਦੇ ਵਿੱਚ, gonfie gambe gonfie, ਕਿ ਮੇਰੀਆਂ ਲੱਤਾਂ 'ਚ ਸੋਜ ਆ। Piede gonfie, piede gonfio, ਸੁੱਜੇ ਹੋਏ ਪੈਰ। ਹੁਣ ਜਦੋਂ ਕਿਸੇ ਦੇ ਹੱਥ ਪੈਰ ਸੌਂਦੇ ਆ, ਕੀੜੀਆਂ ਜਿਹੀਆਂ ਤੁਰਦੀਆਂ ਹੱਥਾਂ ਪੈਰਾਂ ਦੇ ਵਿੱਚ, ਸੋ ਉਸ ਕੇਸ ਦੇ ਵਿੱਚ ਆਪਾਂ ਕੀ ਕਵਾਂਗੇ? Intorpidimento nei piedi e nelle mani। Intorpidimento, ਇਹ ਥੋੜਾ learn ਕਰਨ ਵਾਲਾ ਹੈ, ਬਾਕੀ ਸਾਰੇ ਸੌਖੇ ਆ। ਇਹ ਸਿਰਫ ਥੋੜਾ ਜਿਹਾ ਇੱਕ ਕੰਡੀਸ਼ਨ ਆ ਜਾਂਦੀ ਆ, ਮੈਡੀਕਲ ਕੰਡੀਸ਼ਨ ਆ ਹੱਥ ਪੈਰ ਸੌਣ ਵਾਲੀ। Intorpidimento nei piedi e nelle mani, ਮੇਰੇ ਹੱਥ ਤੇ ਪੈਰ ਜਿਹੜੇ ਉਹ ਸੌਂਦੇ ਆ। ਜੇ ਇਕੱਲੇ ਪੈਰ ਸੌਂਦੇ ਆ, ਸੋ ਇਕੱਲੇ ਪੈਰ ਦੱਸ ਸਕਦੇ ਹੋ, ਔਰ ਸੌਣ ਨੂੰ ਕੀ ਕਹਿੰਦੇ ਆ? Intorpidimento। ਤੇ ਜੇ ਕਈਆਂ ਦੇ ਦਿਲ ਦੇ ਵਿੱਚ ਜਲਨ ਜੀ ਹੁੰਦੀ ਕੁਝ ਨਾ ਕੁਝ ਖਾਣ ਤੋਂ ਬਾਅਦ, ਉਹਨੂੰ ਕੀ ਕਵਾਂਗੇ? Bruciore di stomaco, bruciore di stomaco, ਕਿ ਮੇਰੇ ਦਿਲ ਦੇ ਵਿੱਚ ਕੁਝ ਵੀ ਮੈਂ ਖਾਂਦੀ ਹਾਂ, ਉਸ ਤੋਂ ਬਾਅਦ dopo mangiare bruciore di stomaco, ਕਿ ਮੇਰੇ ਦਿਲ 'ਚ ਜਲਨ ਹੋਣ ਲੱਗ ਪੈਂਦੀ ਆ ਜਾਂ ਹੁਣ ਹੋਣ ਡਈ ਆ, ਉਹਦੇ ਲਈ ਵੀ ਆਪਾਂ ਕੀ ਕਵਾਂਗੇ? Bruciore di stomaco। ਗੈਂਠੀਏ ਨੂੰ ਕੀ ਕਹਿੰਦੇ ਆ? Artrite, artrite। ਸੋ ਕਈਆਂ ਦਾ ਖੂਨ ਸੰਘਣਾ ਆ, ਸੋ ਡਾਕਟਰ ਨੂੰ ਕਹਿਣਾ ਹੈ ਕਿ ਮੈਨੂੰ ਕੋਈ ਟੈਬਲੇਟ ਵਗੈਰਾ ਦਿਓ ਜਾਂ ਮੈਨੂੰ ਦੱਸੋ ਕਿ ਇਹਨੂੰ ਕਿੱਦਾਂ ਨੋਰਮਾਲੇ ਕਰਾਂ। ਉਹ ਸਾਡੀ ਪ੍ਰੋਬਲਮ ਕੀ ਹੈਗੀ ਆ? Problema di colesterolo, problema di colesterolo, ਖੂਨ ਦਾ ਸੰਘਣਾ ਹੋਣਾ। ਕਈਆਂ ਦੀ ਨਸੀਰ ਬਹੁਤ ਫੁੱਟਦੀ ਆ, ਬੱਚਿਆਂ ਦੀ ਖਾਸ ਕਰ, ਸੋ sanguinamento del naso, ਉਹਨੂੰ ਕੀ ਕਹਿੰਦੇ ਆ ਕਿ ਖੂਨ ਜਿਹੜਾ ਨੱਕ ਚੋਂ ਵਗਦਾ ਹੈ, sanguinamento del naso, ਔਰ punjabi ਦੇ ਵਿੱਚ ਉਹਨੂੰ ਨਸੀਰ ਕਹਿੰਦੇ ਆ। ਕਈਆਂ ਨੂੰ ਚਿੰਤਾ ਜੀ ਬੜੀ ਰਹਿੰਦੀ ਆ, ਸੋ ਚਿੰਤਾ ਨੂੰ ਕੀ ਕਹਿੰਦੇ italian ਦੇ ਵਿੱਚ? Ansia। ਅੱਜ ਕੱਲ੍ਹ ਇਹਦੀ ਚਿੰਤਾ ਦੀ ਦਵਾਈ ਵੀ ਮਿਲਦੀ ਆ, ਜਿਹਨੂੰ ਆਪਾਂ ਡਿਪਰੈਸ਼ਨ ਵੀ ਕਹਿ ਸਕਦੇ ਆ। ਸੋ ਉਹ ਵੀ ਦੱਸਣਾ ਜਿਹੜਾ ਅੱਜ ਕੱਲ੍ਹ ਜ਼ਰੂਰੀ ਹੁੰਦਾ ਜਾਂਦਾ ਅਕੋਰਡਿੰਗ ਟੂ ਜਿੱਦਾਂ ਦਾ ਐਨਵਾਇਰਮੈਂਟ ਚੱਲ ਰਿਹਾ। ਸੋ ansia ਚਿੰਤਾ।
ਔਰ ਚਿੰਤਾ ਕਰਕੇ ਜਿਹੜੀ ਚੀਜ਼ ਅੱਗੇ ਉਹ ਚੀਜ਼ ਨੂੰ ਟ੍ਰਿਗਰ ਕਰਦੀ ਆ, ਉਹ ਹੈਗੀ ਆ ਨੀਂਦ ਦੀ ਕਮੀ, ਸੌਣਾ ਨਾ। ਸੋ mancanza di sonno, ਡਾਕਟਰ ਨੂੰ ਕਹਿਣਾ ਮੈਨੂੰ ਨੀਂਦ ਹੀ ਨਹੀਂ ਆਉਂਦੀ, ਸਾਰੀ ਸਾਰੀ ਰਾਤ ਇਦਾਂ ਹੀ ਲੰਘ ਜਾਂਦੀ ਆ। Mancanza di sonno। ਹੱਥ ਪੈਰ ਮੇਰੇ ਠੰਡੇ ਜਿਹੇ ਰਹਿੰਦੇ ਆ। Mani calde e fredde, ਕਦੀ ਗਰਮ ਹੋ ਗਏ, ਕਦੀ ਠੰਡੇ ਹੋ ਗਏ, ਟੈਂਪਰੇਚਰ ਜਿਹੜਾ ਨਾਰਮਲ ਨਹੀਂ ਰਹਿੰਦਾ ਹੱਥਾਂ ਦਾ। Mani calde e fredde। ਛਾਤੀ ਦੇ ਵਿੱਚ ਭਾਰਾ ਭਾਰਾ ਜਿਹਾ ਫੀਲ ਹੁੰਦਾ ਆ। Sentire pesantezza al petto, petto ਛਾਤੀ, pesantezza ਉਹਦਾ pesante ਜਿਹੜਾ ਹੁੰਦਾ ਉਹ ਭਾਰਾ ਹੁੰਦਾ ਆ। ਸੋ ਇਹ ਸੈਂਟੈਂਸ ਦੇ ਵਿੱਚ ਆਪਾਂ ਇਹਨੂੰ ਕੀ ਕਵਾਂਗੇ? Sentire pesantezza al petto। ਸਾਹ ਜਿਹੜਾ ਬਹੁਤ ਔਖਾ, ਸਾਹ ਕਈ ਵਾਰ ਬੜਾ ਔਖਾ ਆਉਂਦਾ, ਸਾਹ ਜਿਹਾ ਨਹੀਂ ਆਉਂਦਾ, ਇਦਾਂ ਲੱਗਦਾ ਜਦੋਂ ਮੈਂ ਤੁਰਦੀ ਆ ਸਾਹ ਬਹੁਤ ਚੜ੍ਹਦਾ ਆ, ਉਹਨੂੰ ਕੀ ਕਵਾਂਗੇ? Difficile respirare, difficile respirare, ਕਿ ਜਦੋਂ ਮੈਂ ਤੁਰਦੀ ਹਾਂ ਉਦੋਂ ਮੈਨੂੰ ਸਾਹ ਹੀ ਨਹੀਂ ਆਉਂਦਾ, ਜਾਂ ਸਾਹ ਕਈ ਵਾਰ ਬਹੁਤ ਚੜ੍ਹਦਾ ਆ ਤੁਰਿਆਂ, ਪੌੜੀਆਂ ਚੜ੍ਹਿਆਂ। ਸੋ difficile respirare, ਸਾਹ ਨੂੰ ਕੀ ਕਹਿੰਦੇ ਆ? Respirare, difficile ਔਖਾ। ਥਾਇਰਾਇਡ ਨੂੰ ਕੀ ਕਹਿੰਦੇ italian ਦੇ ਵਿੱਚ? Tiroide, tiroide। ਵਾਲਾਂ ਦਾ ਝੜਨਾ, ਮੇਰੇ ਵਾਲ ਬਹੁਤ ਝੜਦੇ ਆ। ਸੋ ਇਹ ਕਈ ਕਾਰਨ ਹੋ ਸਕਦੇ ਆ, ਵਿਟਾਮਿਨ ਡੀ ਦੀ ਕਮੀ ਹੋਵੇ ਜਾਂ ਹੋਰ ਕਈ ਵੀ, ਇਹ ਡਾਕਟਰਸ ਨੂੰ ਜ਼ਿਆਦਾ ਪਤਾ ਆ। ਸੋ perdita di capelli, ਮੇਰੇ ਵਾਲ ਝੜਦੇ ਆ, perdita di capelli। ਔਰ ਜੇ ਗੰਜ ਪੈ ਰਹੇ ਆ ਵਾਲ ਜ਼ਿਆਦਾ ਝੜਨ ਕਰਕੇ, calvizie, calvizie ਗੰਜੇਪਨ ਨੂੰ ਕਹਿ ਦਿੰਦੇ ਆ। Quando il dottore esamina, ਜਦੋਂ ਡਾਕਟਰ ਐਗਜ਼ਾਮਿਨ ਕਰਦਾ ਹੈ ਕਿ ਹਾਂ ਬਈ ਤੁਹਾਨੂੰ ਕੀ ਹੋਇਆ ਆ, dimmi dove senti dolore, ਮੈਨੂੰ ਦੱਸ ਕਿ ਤੇਰੇ ਪੀੜ ਕਿੱਥੇ ਹੋਣ ਡਈ ਆ। ਸੋ ਉਦੋਂ ਡਾਕਟਰ ਨੂੰ ਆਪਾਂ ਦੱਸ ਸਕਦੇ ਆ dimmi dove, dove ਦਾ ਮਤਲਬ ਹੁੰਦਾ ਕਿੱਥੇ, senti dolore ਤੈਨੂੰ ਕਿੱਥੇ ਪੀੜ ਜੀ ਦਿਖਦੀ ਆ ਜਾਂ ਮਹਿਸੂਸ ਹੁੰਦੀ ਆ। ਜਾਂ ਹੋਰ ਕੀ ਸਾਨੂੰ ਡਾਕਟਰ ਕਹਿ ਸਕਦਾ ਆ? Fai un respiro profondo, ਕਹਿੰਦੇ ਡੂੰਘਾ ਸਾਹ ਲਓ। Fai un respiro, respirare ਅਸੀਂ ਪਿੱਛੇ ਪੜ੍ਹਿਆ ਸੀ ਸਾਹ ਲੈਣਾ। Fai un respiro profondo, profondo ਦਾ ਮਤਲਬ ਹੁੰਦਾ ਲੰਬੇ ਸਾਹ ਲਓ। Dentro e fuori, ਅੰਦਰ ਨੂੰ ਤੇ ਬਾਹਰ ਨੂੰ ਸਾਹ ਜਿਹੜਾ ਆ ਲੰਬਾ ਖਿੱਚੋ। Tossire forte, ਜਾਂ ਜ਼ੋਰ ਦੀ ਖੰਘੋ, ਤਾਂ ਕਿ ਜਿਹੜਾ ਡਾਕਟਰ ਜੋ ਵੀ ਐਗਜ਼ਾਮਿਨਾ ਕਰ ਰਿਹਾ ਆ ਉਹ ਉਹਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ ਕਿ ਤੁਹਾਡੇ ਕੀ ਪ੍ਰੋਬਲਮ ਹੈਗੀ ਆ। ਡਾਕਟਰ ਕੀ ਲਿਖ ਕੇ ਦੇ ਸਕਦਾ ਹੈ? Esame del sangue e delle urine। Exam ਦੇ esame ਦਾ ਮਤਲਬ ਹੁੰਦਾ ਟੈਸਟ ਕਰਵਾਉਣ ਨੂੰ ਕਹਿ ਸਕਦਾ ਆ, sangue ਦੇ, ਖੂਨ ਦੇ ਜਾਂ ਯੂਰਿਨ ਦੇ, ਬਾਥਰੂਮ ਦੇ। ਸੋ ਇਹਨੂੰ ਕੀ ਕਹਿੰਦੇ ਆ? Esame del sangue e delle urine। ਜਾਂ ਉਹ ਸਾਨੂੰ ਐਕਸ-ਰੇ ਕਰਵਾਉਣ ਨੂੰ ਕਹਿ ਸਕਦਾ ਅਗਰ ਕੋਈ ਪ੍ਰੋਬਲਮ ਮੇਜਰ ਹੈਗੀ ਆ, ਕੋਈ ਕਿਤੇ ਵੀ ਕੋਈ ਫ੍ਰੈਕਚਰ ਵਗੈਰਾ ਹੋ ਗਿਆ ਆ। ਫ੍ਰੈਕਚਰ ਨੂੰ ਕਹਿੰਦੇ frattura। ਸੋ radiografia, X-ray ਨੂੰ ਕੀ ਕਹਿੰਦੇ ਆ? Radiografia।
ਔਰ ਸਾਨੂੰ ਡਾਕਟਰ ਕੀ ਲਿਖ ਕੇ ਦੇ ਸਕਦਾ ਹੈ? ਗੋਲੀਆਂ। ਗੋਲੀਆਂ ਨੂੰ ਕੀ ਕਹਿੰਦੇ ਆ? ਕੰਪਰੈਸੇ। ਕਈ ਵਾਰ ਡਾਕਟਰ ਪੁੱਛ ਲੈਂਦਾ ਕਿ ਹਾਂ ਬਈ, ਤੁਸੀਂ ਕੀ ਪ੍ਰੈਫਰ ਕਰੋਗੇ, ਤੁਸੀਂ ਗੋਲੀਆਂ ਖਾਣੀਆਂ, ਪੀਣ ਵਾਲੀ ਦਵਾਈ ਲੈਣੀ ਕਿ ਗੋਚੇ ਵਾਲੀ ਲੈਣੀ ਆ? ਸੋ ਕੰਪਰੈਸੇ ਗੋਲੀਆਂ ਨੂੰ ਕਹਿੰਦੇ ਆ, ਸ਼ਿਰੋਪੋ ਕਹਿੰਦੇ ਪੀਣ ਵਾਲੀ ਦਵਾਈ ਨੂੰ, ਤੇ ਤੁਬਕਿਆਂ ਵਾਲੀ ਦਵਾਈ ਨੂੰ ਕੀ ਕਹਿੰਦੇ ਆ? ਗੋਚੇ। ਸੋ ਕੰਪਰੈਸੇ, ਸ਼ਿਰੋਪੋ ਤੇ ਗੋਚੇ ਡਾਕਟਰ ਲਿਖ ਕੇ ਦੇ ਸਕਦਾ, ਜੋ ਵੀ ਤੁਹਾਨੂੰ ਚਾਹੀਦੇ ਆਪਾਂ ਦੱਸ ਸਕਦੇ ਹਾਂ। Prima di andare dal medico, ਪਹਿਲਾਂ ਡਾਕਟਰ ਕੋਲ ਜਾਣ ਤੋਂ ਪਹਿਲਾਂ, devi prendere un appuntamento, ਸਾਨੂੰ ਅਪਾਇੰਟਮੈਂਟ ਲੈਣੀ ਜਿਹੜੀ ਆ ਉਹ ਜ਼ਰੂਰੀ ਆ। Puoi dire ho bisogno di un appuntamento, ਕਹਿੰਦੇ ਤੇ ਇਹਦੇ ਲਈ ਤੁਸੀਂ ਕਹਿ ਸਕਦੇ ਹੋ, ਜੇ ਮੰਨ ਲਓ ਕਿ ਅਪਾਇੰਟਮੈਂਟ ਲੈਣੀ ਤੁਹਾਡੇ ਡਾਕਟਰ ਕੋਲ ਜ਼ਰੂਰੀ ਆ ਜਾਣ ਤੋਂ ਪਹਿਲਾਂ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੈਨੂੰ ਅਪਾਇੰਟਮੈਂਟ ਚਾਹੀਦੀ ਆ? ਉਹਦੇ ਲਈ ਆਪਾਂ ਕਹਿ ਸਕਦੇ ਹਾਂ ho bisogno di un appuntamento, ਮੈਨੂੰ ਅਪਾਇੰਟਮੈਂਟ ਚਾਹੀਦੀ ਆ। Ho la febbre o qualcosa che senti, ਤੇ ਜਾਂ ਹੋਰ ਕੋਈ ਚੀਜ਼ ਦੱਸ ਸਕਦੇ ਹੋ ਜੋ ਵੀ ਤੁਹਾਨੂੰ ਲੱਗ ਰਿਹਾ। ਜਿਵੇਂ ਤੁਸੀਂ ਕੀ ਕਹਿ ਸਕਦੇ ਹੋ? Ho bisogno di un appuntamento, ho la febbre, ho la tosse, ho mal di testa। ਸੋ ਕੁਝ ਵੀ ਤੁਸੀਂ ਕਹਿ ਕੇ ਆਪਣੀ ਅਪਾਇੰਟਮੈਂਟ ਬੁੱਕ ਕਰਕੇ ਆਪਣੇ ਡਾਕਟਰ ਕੋਲ ਜਾ ਕੇ ਬਿਨਾਂ ਕਿਸੇ ਹਿਚਕਿਚਾਹਟ ਦੇ ਆਪਣੀ ਗੱਲ ਡਾਕਟਰ ਕੋਲ ਦੱਸ ਕੇ ਆਪਣੀ ਹੈਲਥੀ ਲਾਈਫ ਜਿਹੜੀ ਉਹ ਸਪੈਂਡ ਕਰ ਸਕਦੇ ਹੋ। ਹੋਪ ਆ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਇਹ ਵੀਡੀਓ ਵਧੀਆ ਲੱਗੀ ਆ, ਜਰੂਰ ਸ਼ੇਅਰ, ਲਾਈਕ ਔਰ ਸਬਸਕ੍ਰਾਈਬ ਜਰੂਰ ਕਰਿਓ। ਇਹਦੇ ਨਾਲ ਥੋੜੀ ਹੌਸਲਾ ਅਫਜ਼ਾਈ ਹੁੰਦੀ ਆ। ਔਰ ਕੋਈ ਵੀ ਕਿਸੇ ਵੀ ਟੌਪਿਕ ਤੇ ਵੀਡੀਓ ਚਾਹੀਦੀ ਆ, ਜਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ।